ਕੀ ਨਾਮ ਹੈ ਤੁਹਾਡਾ?
ਰੇਖਾ।
ਆ ਕਿੱਥੇ ਰਹਿੰਦੇ ਹੋ?
ਡਾਕਟਰ ਮੀਤ ਕਲੋਨੀ।
ਕੀ ਹੋਇਆ?
ਇਹ ਸਵੇਰੇ 6 ਵਜੇ ਮੈਂ ਉੱਠੀ ਆ ਤੇ ਮੈਂ ਚਾਹ ਕਰਨ ਉੱਠੀ ਸੀ, ਫਿਰ ਮੈਨੂੰ ਨਹੀਂ ਪਤਾ ਲੱਗਿਆ, ਮੈਂ ਬਾਹਰ ਫਿਰ ਕੇ ਅੰਦਰ ਵੜੀ ਤੇ ਮੇਰੇ ਬੱਚੇ ਵੀ ਨਾਲ ਖੜੇ ਸੀ, ਕੰਧ ਡਿੱਗ ਗਈ ਪਰਲਾ ਪਾਸੇ। ਉਹਨਾਂ ਨੇ ਮਿੱਟੀ ਖਿੱਚੀ ਜਦੀ ਕੰਧ ਡਿੱਗ ਗਈ।
ਕਿਹਨਾਂ ਨੇ ਮਿੱਟੀ ਖਿੱਚੀ?
ਇਹ ਖੇਤ ਵਾਲੇ ਨੇ, ਖੇਤ ਵਾਲੇ ਨੇ ਮਿੱਟੀ 4-5 ਦਿਨ, ਪਰਸੋਂ ਨੂੰ ਲਿਆ, 3-4 ਦਿਨ ਹੋ ਗਏ, ਇਹ ਟਰੈਲੀਆਂ ਭਰ ਭਰ ਕੇ ਲੈ ਕੇ ਗਏ ਮਿੱਟੀ ਦੀਆਂ। ਉਹ ਸਾਡੀ ਕੰਧ ਨੂੰ ਪੋਲ ਪੈ ਗਈ। ਇਹ ਅੰਦਰ ਅੰਦਰ ਗਾਹ ਬਣੀ ਗਿਆ, ਗਾਹ ਦੇ ਕਰਕੇ ਮੇਰੀ ਕੰਧ ਸਾਰੀ, ਬਾਥਰੂਮ ਡਿੱਗਿਆ, ਅੰਦਰ ਵੀ ਤੇੜਾਂ ਆ ਗਈਆਂ, ਬਾਹਰ ਵੀ ਤੇੜਾਂ, ਸਾਰੀ ਕੰਧ ਕੁੰਧ ਸਾਰੀ ਡਿੱਗ ਗਈ।
ਤੁਹਾਡੇ ਘਰ ਦੇ ਕੀ ਕੰਮ ਕਰਦੇ ਆ?
ਦਿਹਾੜੀ ਜੋਤਾ ਹੀ ਕਰਦੇ ਆ ਘਰ ਦੇ। ਹੋਰ ਮੈਂ ਤਾਂ ਬੋਤਲਾਂ ਬੂਤਲਾਂ ਚੁੱਕ ਕੇ, ਕਬਾੜਾ ਕਬੂੜਾ ਇਕੱਠਾ ਕਰਕੇ ਫੇਰ ਇਹ ਬਣਾਇਆ ਸੀ। ਹੋਰ ਉਹ ਮੈਂ ਗਰੀਬ ਬੰਦਾ ਕਿਆ ਕਰ ਸਕਦੇ ਹਾਂ ਅਸੀਂ? ਮੇਰੇ ਤਾਂ ਨਿੱਕੇ ਨਿੱਕੇ ਜਵਾਕ ਹੈ, ਬਚ ਗਏ ਮੇਰੇ ਜਵਾਕ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ, ਸਭ ਬਚ ਗਏ ਉਹ ਵਿਚਾਰੇ। ਉਹਨਾਂ ਨੂੰ ਮੈਂ ਚੱਕ ਕੇ ਭਜਾ ਲਿੱਤੇ। ਉਹ ਜਦੀ ਕੰਧ ਡਿੱਗ ਗਈ, ਸਾਰਾ ਕੁਝ ਡਿੱਗ ਗਿਆ, ਚੁੱਲ੍ਹਾ ਵੀ ਗਿਰ ਗਿਆ, ਬੱਠਲ ਵੀ ਗਿਰ ਗਿਆ, ਤਵਾ ਵੀ ਗਿਰ ਗਿਆ। ਹੁਣ ਮੈਂ ਬਣਾ ਕੇ ਕਿਹਦੇ ਉੱਤੇ ਖਾਵਾਂ?
ਇਹ ਕੰਧ ਆਪਣੇ ਘਰ ਵਾਲੇ ਪਾਸੇ ਗਿਰੀ ਹੈ, ਬਾਹਰ ਗਿਰੀ?
ਬਾਹਰਲੇ ਪਾਸੇ ਗਿਰੀ ਹੈ, ਪਰਲੇ ਪਾਸੇ ਬਚਾਇਆ ਹੋ ਗਿਆ, ਪਰਲੇ ਪਾਸੇ ਗਿਰ ਗਈ। ਜੇ ਇੱਧਰ ਨੂੰ ਗਿਰ ਜਾਂਦੀ, ਮੇਰਾ ਨੁਕਸਾਨ ਬਹੁਤ ਸੀ ਮੇਰੇ।
ਇਹ ਕਦੋਂ ਦੀ ਕੰਧ ਬਣੀ ਹੋਈ ਹੈ?
ਇਹ ਕੰਧ ਤਾਂ ਹੋ ਗਈ, ਸਾਲ ਹੋ ਗਈ ਹੁਣ ਕੰਧ ਬਣਨ ਨੂੰ, ਸਾਲ ਹੋ ਗਈ ਇਹ ਕੰਧ ਬਣੇ ਨੂੰ।
ਗਿਰਨ ਦਾ ਕਾਰਨ ਪਤਾ ਲੱਗਿਆ ਕਿਉਂ ਗਿਰੀ ਹੈ?
ਇਹ ਗਿਰਦਾ ਨਾ ਮੈਨੂੰ ਨਹੀਂ ਪਤਾ ਲੱਗਿਆ ਕਰ, ਪਰੇ ਤੋਂ ਪਤਾ ਲੱਗਿਆ। ਹੁਣ ਇੱਧਰ ਨੂੰ ਤਾਂ ਮੇਰਾ ਸਾਫ ਹੀ ਮਕਾਨ ਸੀ, ਉਧਰ ਤੋਂ ਥੱਲੇ ਥੱਲੇ ਘਾਰ ਹੁੰਦੀ ਰਹੀ, ਉਹ ਘਾਰ ਦੇ ਵਜ੍ਹਾ ਨਾਲ ਥੱਲੇ ਹੀ ਪੈ ਗਿਆ, ਪਰਲੇ ਪਾਸੇ ਗਿਰ ਗਿਆ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਮਦਦ ਹੋਣੀ ਚਾਹੀਦੀ ਹੈ, ਮੇਰਾ ਟੱਟਰੂ ਬਣ ਜਾਵੇ, ਮੇਰੀ ਇਹ ਕੰਧ ਬਣ ਜਾਵੇ, ਬਸ ਹੋਰ ਮੈਂ ਕੁਝ ਨਹੀਂ ਮੰਗਦੀ। ਹੋਰ।
ਕੀ ਨਾਮ ਹੈ ਤੁਹਾਡਾ?
ਸਨੀ ਹੈ ਜੀ।
ਕਿੱਥੇ ਰਹਿੰਦੇ ਹੋ?
ਇਹ ਡਾਕਟਰ ਮੈਡੀਕਲ ਕਲੋਨੀ ਹੈ ਜੀ ਆਪਣੀ।
ਕੀ ਹੋਇਆ?
ਇਹ ਨੁਕਸਾਨ ਹੋ ਗਿਆ ਜੀ ਸਵੇਰੇ 6:30 ਵਜੇ ਤੇ ਲੈਟਰਿਨ ਬਾਥਰੂਮ ਬਣਿਆ ਵਾ ਸੀਗਾ ਜੀ, ਕੰਧ ਵੀ ਸੀਗੀ ਤੇ ਉਹ ਜਾਣੀ ਨੁਕਸਾਨ ਹੋਇਆ ਤੇ ਮਕਾਨ ਤੇ ਵੀ ਤੇੜਾ ਪੈ ਗਿਆ ਜੀ। ਤੇ ਜਾਣੀ ਕਿ ਫਿਰ ਇਹ 2 ਦਿਨਾਂ ਦਾ ਜਾਣੀ ਕਿ ਜਿਹੜਾ ਮੀਂਹ ਪਿਆ ਵਾ, ਉਹਦੇ ਕਾਰਨ ਹੋਇਆ ਜੋ ਕੁਝ ਹੋਇਆ ਜੀ।
ਕੰਧ ਕਿੱਧਰ ਨੂੰ ਗਿਰੀ ਹੈ, ਅੰਦਰ ਨੂੰ ਗਿਰੀ ਹੈ, ਬਾਹਰ ਨੂੰ ਗਿਰੀ?
ਕੰਧ ਜੀ ਪਰਲੀ ਸਾਈਡ ਨੂੰ ਗਿਰੀ ਹੈ ਜੀ, ਖੇਤ ਹੈ ਜੀ, ਇਹ ਸਰਕਾਰੀ ਮਹਿਕਮੇ ਦਾ ਲੱਗਦਾ ਜੀ ਖੇਤ, ਤੇ ਜਿੱਥੇ ਜੀ ਬੀਜ ਜਿਹਾ ਕੋਈ ਪੈਦਾ ਹੁੰਦਾ ਇਹਨਾਂ ਦਾ, ਤੇ ਜਾਣੀ ਕਿ ਉਹਨਾਂ ਨੇ ਜਾਣੀ ਕਿ ਮਿੱਟੀ ਖਿੱਚ ਲਈ। ਤੇ ਕੰਧ ਦੇ ਨਾਲ ਨਾਲ ਦੇ ਜੀ 4 ਇੰਚੀ ਕੰਧ ਇਹਨਾਂ ਨੇ ਬਣਾਈ ਸੀ, ਜਾਣੀ ਕੋਈ ਸੁਵਿਧਾ ਹੈ ਨਹੀਂ ਸੀ ਕੰਧ ਦੀ, ਉਹਨਾਂ ਨੇ ਪਰਲੇ ਪਾਸੇ ਕੀਤੀ। ਤੇ ਕੱਦੂ ਕਰਦੇ ਕਰਦੇ ਇਹਨਾਂ ਨੇ 2 ਦਿਨ ਮੀਂਹ ਪਿਆ ਵਾ ਤੇ ਜਦੋਂ ਉਹ ਕੰਧ ਗਿਰ ਗਈ, ਲੈਟਰਨ ਬਾਥਰੂਮ ਵੀ ਜਾਣੀ ਕਿ ਨੁਕਸਾਨ ਕੋਈ ਨਹੀਂ ਹੋਇਆ, ਜਾਣੀ ਬੱਚੇ ਬਚ ਗਏ ਤੇ ਜਾਣੀ ਕਿ ਮਕਾਨ ਦੇ ਤਰੇੜਾਂ ਆ ਗਈਆਂ ਜੀ, ਅੰਦਰ ਵੀ ਆ ਗਈਆਂ ਜੀ ਤੇ ਬਾਹਰ ਵੀ ਆ ਗਈਆਂ ਤਰੇੜਾਂ।
ਐਮਸੀ ਸਾਹਿਬ ਨੂੰ ਇਸ ਸੰਬੰਧੀ ਦੱਸਿਆ ਤੁਸੀਂ?
ਹਾਂਜੀ, ਐਮਸੀ ਕੋਲ ਗਏ ਨੇ ਤੇ ਉਹ ਕਹਿੰਦੇ ਕਿ ਆਏ ਅਸੀਂ 10-20 ਮਿੰਟਾਂ ਤੱਕ ਆ ਰਹੇ ਹਾਂ ਜੀ। ਤੇ 6:30 ਵਜੇ ਸਾਡੀ ਮਦਦ ਕੀਤੀ ਜਾਵੇ ਜੀ, ਅਸੀਂ ਇਹੀ ਚਾਹੁੰਦੇ ਹਾਂ। ਇਹ ਦਿਹਾੜੀ ਜੋਤੇ ਜਿਹੜੇ ਬੰਦੇ ਆ।
ਮੇਰਾ ਨਾਮ ਰਜਨੀ, ਵਾਰਡ ਨੰਬਰ 13 ਦੀ ਐਮਸੀ ਬੋਲਦੀ ਹਾਂ। ਮੈਂ ਡਾਕਟਰ ਅੰਬੇਦਕਰ ਕਲੋਨੀ ਤੋਂ। ਮੈਂ ਡਾਕਟਰ ਅੰਬੇਦਕਰ ਕਲੋਨੀ ਦੇ ਵਿੱਚ ਕੱਲ ਜਦੋਂ ਜਿਹੜਾ ਮੀਂਹ ਪਿਆ ਆਪਣਾ, ਪਹਿਲੇ ਹੀ ਮੀਂਹ ਸੀਗਾ ਹਜੇ, ਇਹ ਮੀਂਹ ਨੇ ਬਹੁਤ ਨੁਕਸਾਨ ਕੀਤਾ ਮਹੱਲੇ ਦੇ ਵਿੱਚ। ਇੱਕ ਤਾਂ ਜਿਹੜੀ ਸਾਡੇ ਉਧਰ ਗਲੀ ਬਣੀ ਹੋਈ ਆ, ਉਹਦੇ ਵਿੱਚ ਪਾਈਪਾਂ ਦਾ ਕੰਮ ਨਹੀਂ ਹੋਇਆ ਹੈਗਾ, ਉਹਦੇ ਕਰਕੇ ਲੋਕ ਰਾਤ ਭੁੱਖੇ ਹੀ ਸੁੱਤੇ ਨੇ, ਰੋਟੀ ਤੋਂ ਬਿਨਾਂ ਹੀ ਸੁੱਤੇ ਨੇ। ਮੈਨੂੰ ਸਾਰੀ ਰਾਤ ਫੋਨ ਕਰਦੇ ਰਹੇ, "ਮੈਡਮ ਟੈਂਕਰ ਭੇਜ ਦਿਓ, ਟੈਂਕਰ ਭੇਜ ਦਿਓ," ਪਰ ਕਮੇਟੀ ਵਾਲਿਆਂ ਨੇ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ। ਹਾਂਜੀ, ਉਹਦਾ ਵੀ ਮੈਨੂੰ ਬਹੁਤ ਹੈਗਾ ਕਮੇਟੀ ਦੇ ਵਿੱਚ ਕਿ ਕੋਈ ਨਾ ਕੋਈ ਚਲ ਗਰੀਬਾਂ ਦੀ ਹੈਲਪ ਕਰ ਦਿੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ। ਸਾਰੇ ਲੋਕੀ ਭੁੱਖੇ ਸੁੱਤੇ ਨੇ ਰਾਤ, ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ। ਤੇ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜ਼ਮੀਨ ਪੈਂਦੀ ਆ, ਫਾਰਮ ਦੀ ਜ਼ਮੀਨ ਪੈਂਦੀ ਆ, ਇਹ ਜ਼ਮੀਨ ਵਾਲਿਆਂ ਨੇ ਆ ਮਤਲਬ ਸਾਰੇ ਹੀ ਜ਼ਮੀਨ ਜਿਹੜੀ ਲੋਕਾਂ ਦੇ ਕੰਧਾਂ ਦੇ ਨਾਲ ਮਿੱਟੀ ਵੀ ਸੀਗੀ, ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ, ਜਿਹਦੇ ਨਾਲ ਨਾ ਸਣੀ ਆ ਮੁੰਡਾ, ਇਹਦਾ ਘਰ ਡਿੱਗ ਗਿਆ ਰਾਤ ਸਵੇਰੇ। ਉਹਦੇ ਮਿੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ, ਵਿਚਾਰੇ ਦਾ ਘਰ ਡਿੱਗ ਗਿਆ, ਬੱਚਿਆਂ ਦਾ, ਪਰਿਵਾਰ ਦਾ ਮਤਲਬ ਬਚਾਅ ਹੋ ਗਿਆ। ਪਰ ਮੈਂ ਚਾਹੁੰਦੀ ਹਾਂ ਕਿ ਸਰਕਾਰ, ਫਾਰਮ ਵਾਲਿਆਂ ਨੂੰ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ।
ਕਿੰਨਾ ਦਾ ਫਾਰਮ ਹੈ?
ਇਹ ਕ੍ਰਿਸ਼ੀ ਵਿਗਿਆਨ ਵਾਲੇ ਆ, ਆਪਣੇ ਆਪ ਸਮਰਾਲੇ ਤੋਂ ਕ੍ਰਿਸ਼ੀ ਵਿਗਿਆਨ ਹੈ। ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਹੈ ਪਿੱਛੇ ਫਾਰਮ ਦੀ, ਠੀਕ ਹੈ। ਵੈਸੇ ਤਾਂ ਇਹਨਾਂ ਨੇ ਵੀ ਕੰਧ ਬਣਾਈ ਹੋਈ ਸੀ, ਪਰ ਇਹਨਾਂ ਨੇ ਕੰਧ ਦੇ ਨਾਲੋਂ ਮਿੱਟੀ ਚੱਕ ਲਈ, ਜਿਹੜੀ ਮਿੱਟੀ ਚੱਕਣ ਕਰਕੇ ਰਾਤ ਖਾਰ ਪੈਣ ਕਰਕੇ ਇਹਨਾਂ ਦਾ ਘਰ ਡਿੱਗ ਗਿਆ। ਹੁਣ ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਹਾਂਜੀ, ਸਾਰੇ ਇਹਨਾਂ ਦੀ ਟਾਇਲਟ ਵਗੈਰਾ ਟੁੱਟ ਗਈ ਹੈਗੀ, ਇਹਨਾਂ ਦੇ ਘਰ ਟੁੱਟ ਗਿਆ ਹੈਗਾ, ਜਿਹੜਾ ਇਹਨਾਂ ਨੇ ਹੋਰ ਬਾਥਰੂਮ ਵਗੈਰਾ ਜੋ ਵੀ, ਕਾਫੀ ਨੁਕਸਾਨ ਹੋ ਚੁੱਕਾ ਇਸ ਪਰਿਵਾਰ ਦਾ, ਪਰ ਜਾਨ ਬਚ ਗਈ ਸਭ ਦੀ।
ਮੇਰਾ ਨਾਮ ਡਾਕਟਰ ਵੀਰ ਪ੍ਰਤਾਪ ਸਿੰਘ, ਮੈਂ ਸਹਾਇਕ ਪ੍ਰੋਫੈਸਰ ਫਲ ਵਿਗਿਆਨੀ, ਪੀਏਯੂ ਕ੍ਰਿਸ਼ੀ ਵਿਗਿਆਨ ਕੇਂਦਰ ਸਮਰਾਲੇ ਵਿਖੇ।
ਡਾਕਟਰ ਸਾਹਿਬ, ਇੱਕ ਕੰਪਲੇਂਟ ਆ, ਮਤਲਬ ਕਿਸੇ ਨੇ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਇੱਕ ਘਰ ਦੀ ਕੰਧ ਗਿਰੀ ਆ।
ਹਾਂਜੀ।
ਉਹਨਾਂ ਨੇ ਇਲਜ਼ਾਮ ਲਗਾਏ ਆ ਵੀ ਕੇਵੀਕੇ ਦੀ ਜਿਹੜੀ ਕੰਧ ਦੇ ਨਾਲ ਮਿੱਟੀ ਹੁੰਦੀ ਸੀ, ਸਪੋਰਟ ਹੁੰਦੀ ਸੀ, ਵੀ ਉਹ ਕੇਵੀਕੇ ਨੇ ਚੱਕ ਲਈ ਹੈ, ਜਿਸ ਕਾਰਨ ਕੰਧ ਗਿਰੀ ਹੈ।
ਦੇਖੋ ਜੀ, ਇਹ ਬੇਬੁਨਿਆਦ ਜਿਹੜਾ ਇਲਜ਼ਾਮ ਕੇਵੀਕੇ ਤੇ ਲਾਇਆ ਗਿਆ, ਅਸਲ ਦੇ ਵਿੱਚ ਕੰਧ ਦੇ ਨਾਲ ਜਿਹੜੀ ਮਿੱਟੀ ਦੀ ਸਪੋਰਟ ਆ, ਉਹ ਬਿਲਕੁਲ ਨਹੀਂ ਚੱਕੀ ਗਈ। ਉਹ ਮਿੱਟੀ ਅੱਜ ਵੀ ਉੱਥੇ ਉਵੇਂ ਹੀ ਆ, ਉਸੇ ਤਰ੍ਹਾਂ ਹੀ ਸਪੋਰਟ ਆ। ਸਗੋਂ ਦੀ ਇਹ ਜਿਹੜੇ ਆਪਣੇ ਕਲੋਨੀ ਵਾਲੇ ਬੰਦੇ ਨੇ, ਇਸ ਸਾਡੇ ਫਾਰਮ ਦੇ ਵਿੱਚ ਆਪਦੇ ਟਾਇਲਟ ਦਾ ਗੰਦ, ਗੰਦਾ ਪਾਣੀ ਸਾਡੇ ਕੇਵੀਕੇ ਦੇ ਫਾਰਮ ਵਿੱਚ ਪਾਉਂਦੇ ਆ, ਸਾਡੀਆਂ ਫਸਲਾਂ ਖਰਾਬ ਕਰਦੇ, ਜਿਹੜੀਆਂ ਅਸੀਂ ਮਤਲਬ ਕਿਸਾਨਾਂ ਹਿੱਤ ਜਿਹੜੇ ਬੀਜ ਵਾਸਤੇ ਫਸਲ ਪੈਦਾ ਕਰਦੇ ਆ, ਉਹਨਾਂ ਦੇ ਸੀਵਰੇਜ ਦਾ ਪਾਣੀ ਸੁੱਟਦੇ ਆ। ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੀ ਨੇ, ਅਸੀਂ ਐਸਡੀਐਮ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਤੇ ਡੀ ਸਾਹਿਬ ਨੂੰ ਚਿੱਠੀਆਂ ਲਿਖੀਆਂ, ਉਹਦੇ ਵਿੱਚ ਵੀ ਸਾਡੇ ਇਹ ਕਿਸ ਤਰ੍ਹਾਂ ਮਤਲਬ ਇਹ ਗਟਰ ਦੇ ਵਿੱਚ ਦਾ ਪਾਣੀ ਕੇਵੀਕੇ ਸੁੱਟਿਆ ਜਾਂਦਾ। ਉਸ ਤੋਂ ਬਾਅਦ ਚ ਅਸੀਂ ਆਪਦੇ ਚਲੋ ਇੱਥੇ ਵੀ ਕੰਧ ਦੇ ਨਾਲ ਇਹਨਾਂ ਨੂੰ ਚਾਹੀਦਾ ਨਾ ਵੀ ਤੁਸੀਂ ਆਪਦੀ ਕੰਧ ਖੁਦ ਕਰੋ, ਖੁਦ ਦੀ ਕੰਧ ਨਹੀਂ ਕਰਦੇ, ਸਾਡੀ ਕੰਧ ਦੇ ਨਾਲ ਇਹਨਾਂ ਨੇ ਪਖਾਨੇ ਬਣਾਏ ਆ। ਉਹਦੇ ਬਾਬਤ ਇਹਨਾਂ ਤੋਂ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ। ਦੇਖੋ, ਸਾਡੇ ਕੋਲ ਬਿਆਨ ਲਿਖਤੀ ਕੋਰੇ ਕਾਗਜ਼ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸੁਨੀਲ ਕੁਮਾਰ ਨੇ ਲਿਖ ਦਿੱਤਾ ਬਿਆਨ ਵੀ ਅਸੀਂ ਆਪਦੀ ਕੰਧਾਂ ਖੁਦ ਕਰਾਂਗੇ, ਕੇਵੀਕੇ ਦੀਆਂ ਕੰਧਾਂ ਦੇ ਨਾਲ ਅਸੀਂ ਆਪਦੇ ਪਖਾਨੇ ਨਹੀਂ ਬਣਾਵਾਂਗੇ।
ਤੇ ਉਸ ਤੋਂ ਬਾਅਦ ਦੂਰ ਬਣੇ ਪਖਾਨੇ ਦਾ ਪ੍ਰਬੰਧ ਪਾਣੀ ਦਾ ਬਾਹਰ ਨੂੰ ਕਰਾਂਗੇ, ਪਰ ਉਸ ਤੋਂ ਉਲਟ ਇਹਨਾਂ ਨੇ ਕੇਵੀਕੇ ਦੇ ਕੰਧਾਂ ਦੇ ਨਾਲ ਪਖਾਨੇ ਬਣਾਏ, ਉਹਨਾਂ ਦਾ ਜਿਹੜਾ ਪਾਣੀ ਦਾ ਵੇਸਟੇਜ ਉਹ ਕੇਵੀਕੇ ਨੂੰ ਕੱਢਿਆ। ਸਾਡੀ ਲੇਬਰ ਖੁਦ ਸੀ, ਲੇਬਰ ਭੇਜ ਕੇ ਅਸੀਂ ਉਹਨਾਂ ਦੇ ਗਟਰ ਬੰਦ ਕੀਤੇ। ਕਈ ਵਾਰੀ ਜਿਵੇਂ ਕਿ ਘਰ ਸੁਧਾਰਕ ਵਾਲਿਆਂ ਨੂੰ, ਨਗਰ ਕੌਂਸਲ ਨੂੰ ਬੁਲਾ ਕੇ ਉਹਨਾਂ ਨੇ ਗਟਰ ਸਾਡੇ ਉਹਨਾਂ ਜੋ ਗੰਦਾ ਪਾਣੀ ਤੇ ਪਾਇਆ, ਟੋਭਾ ਬਣਾਤਾ ਸੀ, ਉਹਨਾਂ ਪਾਣੀ ਵੀ ਕੱਢ ਕੇ ਗਏ। ਸੋ ਜਿਹੜੀ ਕੰਧ ਡਿੱਗੀ ਆ, ਇਹ ਮਤਲਬ ਉਹਨਾਂ ਦੇ ਜ਼ਿੰਮੇਵਾਰ ਖੁਦ ਆਪ ਹੀ ਨੇ। ਸੋ ਇਹਨਾਂ ਨੇ ਕੇਵੀਕੇ ਦੀ ਕੀਤੀ ਕੰਧ ਨੂੰ ਖੁਦ ਵਿੱਚ ਪਾਣੀ ਲਾ ਲਾ ਕੇ ਪੋਲਾ ਕੀਤਾ ਕੰਧ ਨੂੰ, ਜਿਹਦੇ ਕਰਕੇ ਬਾਰਿਸ਼ਾਂ ਵਿੱਚ ਹੁਣੇ ਕੰਧ ਡਿੱਗੀ ਆ।
ਡਾਕਟਰ ਸਾਹਿਬ, ਇਹ ਜੇ ਉਹਨਾਂ ਨੇ ਆਪਣੀ ਕੰਧ ਆਪ ਬਣਾਉਣੀ ਹੈ ਤਾਂ ਕੀ ਉਹ ਬਣਾ ਸਕਦੇ? ਪਰਮਿਸ਼ਨ ਕਿ ਲੈਣੀ ਪਈ ਕੇਵੀਕੇ ਤੋਂ?
ਤੇ ਇਹਦੇ ਬਾਰੇ ਦੇਖੋ ਜੀ, ਜੇ ਕਿਤੇ ਉਹਨਾਂ ਕੋਲੇ ਆਪਦੀ ਲੀਗਲ ਪ੍ਰਾਪਰਟੀ ਉਹਨਾਂ ਕੋਲੇ ਆਪਦੀ ਆ, ਖੁਦ ਦੀ ਆ, ਤੇ ਫਿਰ ਉਹ ਆਪਦੀ ਪ੍ਰਾਪਰਟੀ ਦੇ ਵਿੱਚ ਆਪਦੀ ਕੰਧ ਬਣਾ ਸਕਦੇ ਆ। ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ ਹੈਗਾ। ਕੇਵੀਕੇ ਦੀ ਹਦੂਦ ਦੇ ਵਿੱਚ ਉਹ ਕੁਝ ਨਾ ਕਰਨਾ ਤੇ ਨਾ ਹੀ ਉਹ ਕਰ ਸਕਦੇ ਆ।
ਹੁਣ ਜਿਹੜੀ ਕੰਧ ਗਿਰੀ ਹੈ, ਇੱਕ ਕੇਵੀਕੇ ਦੀ ਗਿਰੀ ਹੈ, ਉਹ ਕਹਿ ਰਹੇ ਨੇ 5 ਇੰਚ।